ਅੱਜ ਦਾ ਵਿਸ਼ਾ ਹੈ, ਸਾਨੂੰ ਸਿਮਰਨ ਕਰਨ ਦੇ ਬਹਾਨੇ ਸਾਡੇ ਗੁਰੂਆਂ ਦੀ ਬਾਣੀ ਨਾਲੋਂ ਸਾਨੂੰ ਤੋੜਿਆ ਜਾ ਰਿਹਾ ਹੈ। ਸਤਿਕਾਰਯੋਗ ਵੀਰੋ, ਕੋਈ ਵੀ ਕਥਾਵਾਚਕ ਹੋਵੇ, ਬਾਬਾ ਹੋਵੇ, ਗ੍ਰੰਥੀ ਹੋਵੇ ਜਾਂ ਕੋਈ ਕੀਰਤਨ ਕਰਨ ਵਾਲਾ ਹੋਵੇ, ਇਹ ਸਾਰੇ ਲੋਕ ਸਾਨੂੰ ਸਿਰਫ ਇੱਕੋ ਹੀ ਉਪਦੇਸ਼ ਦਿੰਦੇ ਹਨ ਕਿ ਭਾਈ ਸੁਬਾਹ ਸ਼ਾਮ ਸਿਮਰਨ ਕਰਿਆ ਕਰੋ। ਸਿਮਰਨ ਕਰਨ ਵਾਸਤੇ ਸਾਰੇ ਲੋਕ ਵਾਹਿਗੁਰੂ ਸ਼ਬਦ ਦਾ ਸਭ ਤੋਂ ਵੱਧ ਸਿਮਰਨ ਕਰਨ ਵਾਸਤੇ ਕਹਿੰਦੇ ਹਨ। ਬਹੁਤ ਘੱਟ ਲੋਕ ਹੋਣਗੇ ਜਿਹੜੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਸ਼ਬਦ ਲੈ ਕੇ ਉਸ ਸ਼ਬਦ ਦੀ ਵਿਆਖਿਆ ਕਰਕੇ ਲੋਕ ਸੰਗਤ ਨੂੰ ਸਮਝਾਉਂਦੇ ਹੋਣ, ਨਹੀਂ ਤਾਂ ਬਸ ਜ਼ਿਆਦਾਤਰ ਲੋਕ ਇੱਕੋ ਸ਼ਬਦ ਨੂੰ ਵਾਰ-ਵਾਰ ਰਟਣ ਦਾ ਉਪਦੇਸ਼ ਦਿੰਦੇ ਹਨ। ਮੈਂ ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਸੁਣੀਆਂ ਹਨ ਜਿਸ ਵਿੱਚ ਕੋਈ ਕਥਾਵਾਚਕ ਸੰਗਤ ਕੋਲੋਂ ਲਗਾਤਾਰ ਅੱਧਾ ਅੱਧਾ ਘੰਟਾ ਅੱਖਾਂ ਮੀਚ ਕੇ ਸਿਰਫ ਵਾਹਿਗੁਰੂ ਸ਼ਬਦ ਦਾ ਰੱਟਾ ਲਗਵਾ ਰਿਹਾ ਹੈ ਅਤੇ ਆਪ ਵਿੱਚ ਵਿੱਚ ਕਹਿ ਰਿਹਾ ਹੈ ਕਿ ਜਿਉਂਦੇ ਰਹੋ, ਜਿਉਂਦੇ ਰਹੋ। ਆਪਾਂ ਸਾਰੇ ਲੋਕ ਇਸ ਗੱਲ ਨੂੰ ਸਮਝਦੇ ਹਾਂ ਕਿ ਕੋਈ ਪਹਿਲੀ ਜਮਾਤ ਵਾਲਾ ਬੱਚਾ ਸਿਰਫ ਸਾਰਾ ਸਾਲ ਜੇਕਰ ਊੜਾ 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 ਹੀ ਕਰੀ ਜਾਵੇ ਅਤੇ ਇਸ ਤੋਂ ਅੱਗੇ ਕੋਈ ਹੋਰ ਅੱਖਰ ਨਾ ਬੋਲੇ, ਤਾਂ ਕੀ ਉਹ ਪਹਿਲੀ ਜਮਾਤ ਵਿੱਚੋਂ ਪਾਸ ਹੋ ਕੇ ਦੂਸਰੀ ਜਮਾਤ ਵਿੱਚ ਜਾ ਸਕਦਾ ਹੈ? ਜੇਕਰ ਕਿਸੇ ਵਿਦਿਆਰਥੀ ਨੇ MBBS doctor ਬਣਨਾ ਹੋਵੇ, ਤਾਂ ਉਹ 10ਵੀਂ ਜਮਾਤ ਵਿੱਚੋਂ ਪਾਸ ਹੋ ਕੇ ਸਿਰਫ ਡਾਕਟਰ ਡਾਕਟਰ ਦਾ ਹੀ ਰੱਟਾ ਲਾਈ ਜਾਵੇ, ਤਾਂ ਕੀ ਉਹ MBBS ਕਰ ਸਕਦਾ ਹੈ? ਨਹੀਂ। ਸਭ ਤੋਂ ਪਹਿਲਾਂ ਉਸ ਨੂੰ ਪਲੱਸ 1 ਵਿੱਚ ਮੈਡੀਕਲ ਵਾਲੇ ਸਬਜੈਕਟ ਰੱਖ ਕੇ 2 ਸਾਲਾਂ ਵਿੱਚ ਪ੍ਰੀ ਮੈਡੀਕਲ ਕਰਨੀ ਪਵੇਗੀ। ਫਿਰ MBBS ਵਿੱਚ ਦਾਖਲਾ ਲੈਣ ਵਾਸਤੇ ਟੈਸਟ ਪਾਸ ਕਰਨਾ ਪਵੇਗਾ ਅਤੇ ਫਿਰ 4 ਸਾਲ ਡਾਕਟਰੀ ਦੀ ਪੜ੍ਹਾਈ ਕਰਨੀ ਪਵੇਗੀ। ਫਿਰ ਜਾ ਕੇ 6 ਸਾਲਾਂ ਬਾਅਦ ਉਸਨੂੰ MBBS ਦੀ ਡਿਗਰੀ ਮਿਲੇਗੀ। ਪਰ ਸਾਨੂੰ ਇਹ ਲੋਕ ਇੱਕੋ ਥਾਂ 'ਤੇ ਰੋਕ ਕੇ ਸਿਰਫ ਵਾਹਿਗੁਰੂ ਸ਼ਬਦ ਦਾ ਜਾਪ ਕਰਵਾ ਰਹੇ ਹਨ। ਇਹ ਤਾਂ ਉਹ ਗੱਲ ਹੋਈ ਕਿ ਮੰਨ ਲਓ ਸਾਡੇ ਕੋਲ ਦੁਸ਼ਮਣ ਦਾ ਮੁਕਾਬਲਾ ਕਰਨ ਵਾਸਤੇ ਕੋਈ ਵਧੀਆ ਹਥਿਆਰ ਹੋਵੇ, ਪਰ ਸਾਨੂੰ ਕੋਈ ਰਬੜ ਦਾ ਬਣਿਆ ਹੋਇਆ ਕੋਈ ਖਿਡੌਣਾ ਫੜਾ ਦੇਵੇ ਅਤੇ ਸਾਨੂੰ ਕਹੇ ਕਿ ਭਾਈ ਤੁਸੀਂ ਇਸ ਖਿਡੌਣੇ ਨਾਲ ਖੇਡੀ ਚੱਲੋ, ਤੁਹਾਡੇ ਕੋਲ ਜੋ ਅਸਲੀ ਹਥਿਆਰ ਹੈ ਉਹ ਨਾ ਵਰਤੋ, ਉਹ ਨਹੀਂ ਚਲਾਉਣਾ। ਤੁਹਾਡਾ ਦੁਸ਼ਮਣ ਇਸ ਖਿਡੌਣੇ ਵਾਲੇ ਹਥਿਆਰ ਨਾਲ ਹੀ ਡਰ ਕੇ ਭੱਜ ਜਾਵੇਗਾ। ਤੋ ਦੋਸਤੋ, ਸਾਡੇ ਗੁਰੂਆਂ ਨੇ ਜੋ ਬਾਣੀ ਲਿਖੀ ਹੈ, ਇਸ ਕੰਮ ਵਾਸਤੇ ਉਹਨਾਂ ਨੂੰ ਪੂਰੇ 239 ਸਾਲ ਲੱਗ ਗਏ ਸਨ ਅਤੇ ਉਹਨਾਂ ਨੇ ਬਹੁਤ ਆਪਣੇ ਸਰੀਰਾਂ ਉੱਤੇ ਆਪਣੇ ਕਈ ਗੁਰੂਆਂ ਨੇ ਕਸ਼ਟ ਝੱਲੇ, ਕਈਆਂ ਨੇ ਕੁਰਬਾਨੀਆਂ ਦਿੱਤੀਆਂ। ਉਹਨਾਂ ਦਾ ਮਕਸਦ ਵੀ ਇਹੋ ਹੀ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਗਿਆਨ ਨੂੰ ਹਾਸਲ ਕਰਕੇ, ਸਮਝ ਕੇ ਆਪਣੀ ਜ਼ਿੰਦਗੀ ਵਿੱਚ ਢਾਲ ਲੈਣਗੇ ਤਾਂ ਕਿ ਉਹ ਇੱਕ ਵਧੀਆ ਇਨਸਾਨ ਬਣ ਸਕਣ। ਪਰ ਅਸੀਂ ਆਪਣੇ ਗੁਰੂਆਂ ਦਾ ਮਕਸਦ ਸਮਝ ਨਹੀਂ ਸਕੇ। ਸਾਨੂੰ ਰਸਤੇ ਵਿੱਚ ਹੀ ਕੁਝ ਲੋਕਾਂ ਨੇ ਉਲਝਾ ਕੇ ਰੱਖ ਲਿਆ ਹੈ। ਸਾਨੂੰ ਬਾਣੀ ਨੂੰ ਸਮਝਣ ਵਾਸਤੇ ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੱਤਾ ਗਿਆ। ਇਹ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਜੋ ਸਿੱਖੀ ਦੇ ਦੁਸ਼ਮਣ ਹਨ, ਇਹਨਾਂ ਲੋਕਾਂ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਕਿ ਸਾਡੇ ਲੋਕਾਂ ਨੂੰ ਕਿਵੇਂ ਸਾਡੇ ਗੁਰੂਆਂ ਦੀ ਬਾਣੀ ਤੋਂ ਦੂਰ ਰੱਖਿਆ ਜਾਵੇ ਅਤੇ ਲੋਕਾਂ ਨੂੰ ਸਿਰਫ ਸਿਮਰਨ ਕਰਨ ਤੱਕ ਹੀ ਸੀਮਿਤ ਰੱਖਿਆ ਜਾਵੇ। ਸਿੱਖੀ ਦੇ ਦੁਸ਼ਮਣ ਲੋਕਾਂ ਨੂੰ ਡਰ ਸੀ ਜਾਂ ਡਰ ਹੈ ਕਿ ਜੇਕਰ ਇਹਨਾਂ ਲੋਕਾਂ ਨੇ ਆਪਣੇ ਗੁਰੂਆਂ ਦੀ ਬਾਣੀ ਨੂੰ ਪੜ੍ਹ ਕੇ ਸਮਝ ਲਿਆ ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਇਹ ਲੋਕ ਸਾਡੇ ਖਿਲਾਫ ਬਗਾਵਤ ਕਰ ਦੇਣਗੇ, ਕਿਉਂਕਿ ਸਾਡੇ ਗੁਰੂਆਂ ਦੀ ਬਾਣੀ ਵਿੱਚ ਇੰਨੀ ਸ਼ਕਤੀ ਹੈ ਕਿ ਇਹ ਸਾਨੂੰ ਇੱਕ ਬਹਾਦਰ, ਇਮਾਨਦਾਰ ਅਤੇ ਮਿਹਨਤੀ ਇਨਸਾਨ ਬਣਨ ਵਿੱਚ ਮਦਦ ਕਰਦੀ ਹੈ। ਬਸ ਇਹੋ ਹੀ ਕਾਰਨ ਹੈ ਕਿ ਸਾਨੂੰ ਕਥਾਵਾਚਕ ਅਤੇ ਬਾਬਿਆਂ ਵੱਲੋਂ ਇੱਧਰ ਉੱਧਰ ਦੀਆਂ ਕਹਾਣੀਆਂ ਜਾਂ ਸਾਖੀਆਂ ਸੁਣਾ ਕੇ ਅਤੇ ਸਿਮਰਨ ਕਰਨ ਦਾ ਉਪਦੇਸ਼ ਦੇ ਕੇ ਬਾਣੀ ਤੋਂ ਦੂਰ ਰੱਖਿਆ ਜਾ ਰਿਹਾ ਹੈ। ਇਹ ਲੋਕ ਇੱਕ ਅੱਧੇ ਗੁਰਬਾਣੀ ਦੇ ਸ਼ਬਦ ਦਾ ਹਵਾਲਾ ਦੇ ਕੇ ਅਤੇ ਉਸਦੇ ਪੁੱਠੇ ਸਿੱਧੇ ਅਰਥ ਸਮਝਾ ਕੇ ਬਸ ਇਹੋ ਕਹਿੰਦੇ ਹਨ ਕਿ ਗੁਰਬਾਣੀ ਵਿੱਚ ਵੀ ਸਿਮਰਨ ਕਰਨ ਦੀ ਗੱਲ ਕੀਤੀ ਗਈ ਹੈ। ਅਸਲ ਵਿੱਚ ਅਸਲੀਅਤ ਇਹ ਹੈ ਕਿ ਸਾਨੂੰ ਆਪਣੇ ਗੁਰੂਆਂ ਦੀ ਬਾਣੀ ਨੂੰ ਅਰਥਾਂ ਸਮੇਤ ਸਮਝ ਕੇ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣਾ ਚਾਹੀਦਾ ਹੈ ਅਤੇ ਇੱਕ ਚੰਗੇ ਇਨਸਾਨ ਬਣਨਾ ਚਾਹੀਦਾ ਹੈ। ਸਾਡੇ ਗੁਰੂਆਂ ਦਾ ਬਾਣੀ ਲਿਖਣ ਦਾ ਮਕਸਦ ਵੀ ਬਸ ਇਹੋ ਹੀ ਸੀ। ਜੇਕਰ ਸਿਮਰਨ ਕਰਨ ਨਾਲ ਕੁਝ ਸੰਵਰਨ ਵਾਲਾ ਹੁੰਦਾ ਤਾਂ ਸਾਡੇ ਗੁਰੂ ਸਾਹਿਬ ਐਡਾ ਵੱਡਾ ਗ੍ਰੰਥ ਗ੍ਰੰਥ ਸਾਹਿਬ ਲਿਖਣ ਨਾਲੋਂ ਸਿਰਫ ਇੱਕ ਸ਼ਬਦ ਹੀ ਲਿਖ ਜਾਂਦੇ, ਜਿਸ ਦਾ ਅਸੀਂ ਰੋਜ਼ਾਨਾ ਅੱਧਾ ਅੱਧਾ ਘੰਟਾ ਰੋਜ਼ਾਨਾ ਰਟਨ ਕਰਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਲੈਂਦੇ।
ਸੋ ਸਾਨੂੰ ਇਸ ਕੋਝੀ ਚਾਲ ਨੂੰ ਸਮਝ ਲੈਣਾ ਚਾਹੀਦਾ ਹੈ। ਗੁਰਬਾਣੀ ਨੂੰ ਖੁਦ ਆਪ ਪੜ੍ਹੋ, ਉਸ ਦੇ ਅਰਥਾਂ ਨੂੰ ਸਮਝੋ ਅਤੇ ਉਸ ਗਿਆਨ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਢਾਲੋ, ਤਾਂ ਫਿਰ ਹੀ ਸਾਡਾ ਕੋਈ ਉਧਾਰ ਹੋ ਸਕਦਾ ਹੈ। ਸੋ ਜੇਕਰ ਮੇਰੇ ਇਹ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।